ਲੋ ਜੀ, ਚੱਲੀ ਸੰਗਤ। ਪਹਿਲਾ ਟਰਾਲਾ ਚੱਲਿਆ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਹੀਰਾ 855। ਬਾਕੀ ਬਈ ਇੱਧਰਲੇ ਦੁਕਾਨ ਪਰ ਆਏ ਵੇ ਤੇ ਇੱਧਰ। ਤੇ ਇੱਕ ਤਾਂ ਆਪਣਾ ਉਹ ਟੂਲ ਖੋਲਿਆ ਵਾ ਤਾਂ ਜਿਹੜਾ ਉਰੇ ਤੇ ਖੋਲਿਆ ਟੂਲ, ਆਪਾਂ ਨੇ ਉਹ ਟੂਲ ਫਿੱਟ ਕਰਾਉਣਾ। ਉਰੇ ਪੱਤੀ ਬਣਾਈ ਆ, ਉਰੇ ਲਾਉਣਾ ਆਪਾਂ ਨੇ ਉਹ ਨਟਾਂ ਪਰ। ਆਹ ਨਟਾਂ ਪਰ ਟੂਲ ਕਰਾ ਦਿੱਤਾ ਬਈ ਆਪਾਂ ਨੇ। ਉੱਪਰ ਥੋੜੀ ਖੋਲਣ ਨੂੰ ਵੀ ਦਿੱਕਤ ਆਉਂਦੀ ਤੇ ਔਖਾ ਖੁੱਲਦਾ, ਪੂਰਾ ਨਹੀਂ ਖੁੱਲਦਾ। ਤੇ ਉਰੇ ਹੁਣ ਐਂ ਆ, ਥੱਲੇ ਤੇ ਜਿੱਕਣਾ ਮਰਜ਼ੀ ਖੋਲ ਲਾ। ਤੇ ਬਾਕੀ ਬਈ ਥੱਲੇ ਬਾਰ ਫਿੱਟ ਕਰਾਤੀ ਆਪਾਂ ਨੇ, ਚਾਨਣਾ ਘੱਟ ਤਾ ਥੱਲੇ ਤੇ ਕਿਉਂਕਿ ਉਹ ਬੈਂਫਰ ਪਰ ਲਾਈਟ ਪਈ ਜਾਂਦੀ ਤੀ, ਉਹਦੇ ਕਰਕੇ ਹੁਣ ਉਰੇ ਬਾਰ ਫਿੱਟ ਕਰਾਈ ਆ। ਦੇਖੋ, ਥੱਲੇ ਫਿਟਿੰਗ ਕਰਾਤੀ ਆਪਾਂ ਨੇ। ਬਾਕੀ ਉਰੇ ਹੌਰਨ ਵਾਲੀਆਂ ਪੱਤੀਆਂ ਇਹ ਵੀ ਸਿੱਧੀਆਂ ਕਰਨੀਆਂ, ਮੁੱਚੀਆਂ ਵੀ ਤੀਆਂ, ਇਹ ਵੀ ਸਿੱਧੀਆਂ ਕਰਕੇ ਹੌਰਨ ਵੀ ਫਿੱਟ ਕਰ ਦੇਣੇ ਆਪਾਂ ਨੇ। ਹੌਰਨ ਤਾਂ ਪਏ ਆ ਆਪਣੇ ਕੋਲ, ਉਹਦੇ ਬਸ ਸਪਰੇਅ ਰਹਿੰਦੀ ਮਾਰਨੇ ਨੂੰ, ਤੇ ਸਪਰੇਅ ਮਾਰ ਕੇ ਆਪਾਂ ਕਰਾਂਗੇ ਫਿੱਟ। ਬਾਕੀ ਆਹ ਤਾਰਾਂ ਤੂਰਾਂ ਵੀ ਸੈੱਟ ਕਰਨੀਆਂ, ਹੌਰਨ ਕਰਕੇ ਛੱਡੀ ਵੀ ਤੀ ਮੈਂ ਉਰੇ, ਨਹੀਂ ਉਹ ਵਿੱਚ ਨੂੰ ਲੰਘਾ ਕੇ ਕਰਨੀ ਆ। ਤੇ ਉਰੇ ਆਪਾਂ ਨੇ ਲਵਾਤੇ, ਆਹ ਸਫਾਈ ਕਰਾ ਕੇ ਹੁਣ ਐਨ ਚੰਗੀ ਤਰ੍ਹਾਂ, ਤੇ ਸਪਰੇਅ ਪਈ ਆ ਆਪਣੇ ਕੋਲ ਓਰੀਜਨਲ, ਸਪਰੇਅ ਮਾਰ ਦੇਣੀ, ਕਿਉਂਕਿ ਹੋਰ ਪਾਸੇ ਜ਼ਿਆਦਾ ਨੀਵੀਂ ਹੁੰਦੀ ਤੀ ਜੇ ਥੱਲੇ ਲਾਉਂਦੇ ਆ, ਤੇ ਤਾਂ ਕਰਕੇ ਆਪਾਂ ਨੇ ਹੁਣ ਉਰੇ ਲਵਾਤੀ। ਕਿਉਂਕਿ ਫਿਰ ਆਹ ਜਦ ਮੁੜਦਾ ਫਿਰ ਇਹ ਵੀ ਲੱਗਣਾ ਤਾਂ ਉਰੇ, ਇਹ ਆਪਾਂ ਥੱਲੇ ਵਾਲੀ ਸਾਈਡ ਕਰ ਦਿੰਦੇ, ਤਾਂ ਕਰਕੇ ਆਪਾਂ ਨੇ ਮੁਰੇ ਕਰਾਤੀ। ਆ ਗਏ ਸਾਡੇ ਮਿਸਤਰੀ ਸਾਹਿਬ।
ਠੀਕ ਆ ਤਾਂ ਪਏ ਆ, ਠੀਕ ਹੈ।
ਠੀਕ ਹੈ ਯਾਰ ਨਟ। ਬਾਕੀ ਇੱਕ ਸੁਰਾਖ ਰਹਿ ਗਿਆ ਹੁਣ। ਸਪਰੇਅ ਪਈ ਆ, ਆਪਾਂ ਸਪਰੇਅ ਇਹਦੇ ਪਰ ਵੀ ਮਾਰਨੀ ਆ, ਇਹ ਵੀ ਰਹਿੰਦਾ ਤਾਂ ਮਾਰਨੇ ਸਪਰੇਅ। ਹੁਣ ਐਨ ਚੰਗੀ ਤਰ੍ਹਾਂ ਧੋ ਕੇ ਇੱਕ ਬਈ ਇਹ ਹੁਣ ਜਦ ਠੰਡਾ ਹੁੰਦਾ ਨਾ, ਫਿਰ ਉਬਾਲਾ ਮਾਰ ਰਿਹਾ, ਪਤਾ ਨਹੀਂ ਕਾਹਤੇ। ਜਿਹੜਾ ਪ੍ਰੈਸ਼ਰ ਵਾਲਾ ਠੰਡਾ ਹੋਇਆ ਪਿਆ, ਉੱਪਰ ਨੂੰ ਕੱਢਦਾ ਫਿਰ ਤੇਲ। ਤੇਲ ਵੀ ਘੱਟੇ ਆ ਆਪਣਾ, ਜ਼ਿਆਦਾ ਨਹੀਂ ਹੈਗਾ। ਜਦੋਂ ਠੰਡਾ ਹੁੰਦਾ ਮੋੜਦੇ ਆ, ਫਿਰ ਕਈ ਵਾਰ ਤੇਲ ਮਾਰ ਦਿੰਦਾ, ਜੰਮਿਆ ਪਿਆ ਹੁੰਦਾ। ਇਹ ਬਹੁਤ ਬਹੁਤ ਪੰਗਾ ਇਹਦਾ ਤੇਲ ਵਾਲਾ, ਕਿਉਂਕਿ ਸਿਆਲ 'ਚ ਕਰਦਾ, ਗਰਮੀਆਂ 'ਚ ਨਹੀਂ ਕੱਢਦਾ ਹੈਗਾ। ਬਾਕੀ ਹੁਣ ਕਾਟਰ ਆਪਾਂ ਨੇ ਜਦ ਇਹ ਪਵਾਤੀ ਤੀ, ਕਾਟਰ ਤਾਂ ਐਨ ਓਕੇ ਆ ਉਹਦੀ ਤੀ। ਇਹ ਸਾਰੀਆਂ ਚੀਜ਼ਾਂ ਪਰ ਹੁਣ ਆਪਾਂ ਨੇ ਓਰੀਜਨਲ ਸਪਰੇਅ ਮਾਰਨੀ, ਜਿੱਥੇ ਇੱਥੇ ਰੰਗ ਉਤਰਿਆ ਹੋਵੇ।
ਬਾਕੀ ਬਈ ਟਰਾਲੇ ਦੀ ਤਿਆਰੀ ਆ, ਟਰਾਲਾ ਤਿਆਰ ਹੋ ਰਿਹਾ ਆਪਣਾ ਜਾਣੇ ਵਾਸਤੇ। ਇੱਕ ਟਰਾਲੇ ਨੂੰ ਤਾਂ ਆਪਾਂ ਨੇ ਤੰਬੂ ਲਾ ਦਿੱਤਾ ਤਾ ਤੇ ਹੁਣ ਇੱਕ ਟਰਾਲਾ ਰਹਿੰਦਾ ਏ, ਬਲਵੀਰ ਵਾਲੇ ਨੇ ਲਾਇਆ ਤੰਬੂ। ਉਹ ਪੈਪ ਪੂਪ ਜਿਹਾ ਵੈਲਡ ਕਰਾ ਕੇ ਲੈ ਗਏ ਹੁਣ, ਅੱਜ ਵੀ ਇਹਨਾਂ ਹੀ ਧਵਾ ਲਿਆਇਆ ਤਾ ਮੈਂ। ਬਾਕੀ ਇੱਕ ਰਹਿ ਗਿਆ ਆਪਣਾ, ਆਪਣੇ ਟਰਾਲੇ ਪਰ ਸਮਾਨ ਲੱਦਣ ਨੂੰ। ਇੱਕ ਟਰਾਲਾ ਅੱਜ ਭੇਜ ਦੇਣਾ, ਇੱਕ ਕੱਲ੍ਹ ਨੂੰ, ਕੱਲ੍ਹ ਨੂੰ ਦੋਹੇ ਜਾਣਗੇ, ਸਮਾਨ ਵਾਲਾ ਵੀ ਤੇ ਦੂਆ ਵੀ, ਬਰੈਡਾਂ ਬਰੂਡਾਂ ਵਾਲਾ ਜੋ ਵੀ ਆ। ਬਾਕੀ ਬਈ ਅਲਟਰਨੇਟਰ ਦੀ ਫਿਟਿੰਗ ਦੀ ਪੁੱਛਦੇ ਤੇ ਫਿਟਿੰਗ 'ਚ ਬਾਈ ਬਸ ਆਹ ਪੱਤੀ ਥੱਲੇ ਲੱਗੀ ਇੰਨਾ ਕੁ ਟੋਟਾ, ਬਾਕੀ ਸਾਰੀ ਫਿਟਿੰਗ ਉੱਕਣ ਹੀ ਆ ਗਈ ਤੀ ਆਪਣੀ। ਹੁਣ ਐਨ ਓਕੇ ਰਿਪੋਰਟ ਆ, ਲਾਈਟ ਵੀ ਆਪਾਂ ਨੇ ਰਖਾ ਦਿੱਤੀ ਤੀ ਆ ਸਾਈਡ ਵੀ। ਆਪਣੇ ਟਰੈਕਟਰ ਤਿਆਰ ਆ ਹੁਣ ਸਾਰੇ। ਤੇ ਆਪਣੇ ਵਾਲਾ ਤਾਂ ਦੇਖਦੇ ਬਾਈ, ਇੱਕ ਟਰੈਕਟਰ ਹੋਰ ਜਾਣਾ, ਟਰੈਕਟਰ ਜੇ ਉਹ ਨਾ ਗਿਆ ਫਿਰ ਆਪਣੇ ਵਾਲਾ ਲੈ ਕੇ ਜਾਣਾ, ਇੱਕ ਫੋਰਡ ਲੈ ਕੇ ਜਾਣਾ। ਦੋਨਾਂ ਦੇ ਬਾਈ ਦਰਸ਼ਨ ਕਰਾ ਕੇ ਲਿਆਉਣੇ ਆ ਸ਼੍ਰੀ ਫਤਿਹਗੜ੍ਹ ਸਾਹਿਬ। ਤੇ ਬਾਕੀ ਹੁਣ ਬ੍ਰੈਡ ਬਰੂਡ ਲੱਦ ਕੇ ਲਿਆ ਕੇ ਟਰੈਕਟਰ ਖੜ੍ਹਾ ਤਾ ਉਰੇ, ਬ੍ਰੈਡ ਲਿਆ ਕੇ ਕਾਲੇ ਚਾਚੇ ਦੇ ਘਰਾਂ ਲਾ ਤਾ ਆਪਾਂ ਨੇ। ਤੇ ਉਹ ਬਾਰ ਲਾਈਟ ਬਾਈ ਕਰਤੀ ਆਪਾਂ ਨੇ ਚੱਲਦੀ ਥੱਲੇ ਵਾਲੀ। ਤੇ ਇੱਧਰ ਟਰਾਲਾ ਆ ਵੀ ਤਿਆਰ ਆਪਣਾ ਪੂਰਾ, ਪੰਮਾ ਬਾਈ ਚੱਲਿਆ। ਤੇ ਆਹ ਟਰਾਲਾ ਵੀ ਤਿਆਰ ਆ, ਇਹਨੂੰ ਤੰਬੂ ਲਾਤਾ, ਇਹ ਕੱਲ੍ਹ ਨੂੰ ਲੈ ਕੇ ਜਾਣਾ, ਇਹ 'ਚ ਵੀ ਸਮਾਨ ਲੱਦਣਾ ਏ। ਤੇ ਦੂਆ ਜਿਹੜਾ ਆਪਣੇ ਆਹ ਟਰਾਲਾ ਤਾਂ ਉਹ 'ਚ ਆਪਾਂ ਨੇ ਬ੍ਰੈਡ ਬਰੂਡ ਲਦਾ ਕੇ ਖੜ੍ਹਾ ਤਾ। ਤੇ ਫੋਰਡ ਦੀ ਵੀ ਤਿਆਰੀ ਆ, ਫੋਰਡ ਨੂੰ ਪੈਪਾਂ ਪੂਪਾਂ ਲਵਾਤੀਆਂ ਉਰੇ ਤੇ ਝੰਡੇ ਵੀ ਲਾਤੇ। ਬਾਕੀ ਇੱਕ ਫੋਰਡ ਲੈ ਕੇ ਜਾਣਾ, ਇੱਕ ਟਰੈਕਟਰ ਹੋਰ ਆ, ਇੱਕ ਜੱਗੇ ਨਾਲ ਨੇ ਲੈ ਕੇ ਜਾਣਾ, ਉਹ ਅੱਜ ਜਾਣਾ ਜੱਗੇ ਨਾਲ ਵਾਲਾ ਟਰੈਕਟਰ। ਤੇ ਜੱਗੇ ਨੇ, ਗੱਗੇ ਵੀਰੇ ਨੇ, ਸਾਰੇ ਚੱਲੇ ਆ। ਉੱਧਰ ਉਹ ਚਾਚੇ ਨੇ ਵੱਟ ਪਾਉਣ ਲੱਗੇ ਪਏ ਆ। ਚੱਲਦੇ ਬਾਕੀ ਮਿਲਾਉਣੇ ਤੁਹਾਨੂੰ। ਦੇਖ ਲਾ ਹੁਣ ਲੱਗੇ ਵੱਟ ਪਾਉਣ, ਹੈ ਲੇਟ ਹੋ ਗਏ ਵੱਟਾਂ ਨੂੰ ਵੀ।
ਤੁਰੀ ਵੀ ਹੈ ਕਣਕ।
ਕਣਕ ਤਾਂ ਤੁਰ ਪਈ।
ਸਤਿ ਸ਼੍ਰੀ ਅਕਾਲ ਜੀ ਬਾਈ। ਸਤਿ ਸ਼੍ਰੀ ਅਕਾਲ ਜੀ।
ਹਾਂ, ਤਿਆਰੀ ਆ ਜੀ?
ਤਿਆਰੀ ਹੈ ਜੀ, ਤਿਆਰੀ ਹੈ। ਤੁਸੀਂ ਲਾ ਕੇ ਮੇਰੇ, ਤੁਸੀਂ ਲਾ ਕੇ ਨਾ ਗੌਰ ਰਹਿ ਜਾਣੀ ਸੀ ਮੇਰੀ।
ਹੈਂ? ਫੇਰ ਅਲਝ ਜਾਣਾ ਦਾ ਕੰਮ ਹੈ।
ਹੋਰ।
ਹਜੇ ਕਣਕ ਵੀ ਮੈਂ ਕਹਿੰਦਾ ਜੰਮੇ ਦੇ ਵੀ ਉਹ ਪਾ ਲਿਓ।
ਠੰਡ ਆ, ਤੁਰੀ ਵੀ ਆ ਹੁਣ।
ਠੰਡ ਤੁਰੀ ਵੀ ਆ, ਹਾਂ, ਕਣਕ ਤਾਂ। ਉਹ ਵਧੀਆ ਕਰਿਆ ਹੁਣ ਟਾਈਮ ਨਾਲ ਬੀਜ ਲਈ, ਉੱਧਰ ਫੋਲ ਲਿਆ ਨਾ ਤੁਸੀਂ।
ਮੈਂ ਸੁਹਾਗਾ ਮਾਰ ਦਿੰਦੇ ਸੀ ਨਾ, ਜਾਮ ਹੋ ਜਾਣਾ ਖੇਤ।
ਹਾਂ, ਫੇਰ ਨਹੀਂ।
ਚੱਕਰ ਮੰਗਣਾ ਪਿਆ, ਦੇਖ ਲੈ।
ਹੁਣ ਹਵਾ ਲੱਗ ਲਈ ਖੇਤ ਨੂੰ। ਬਾਕੀ ਇਹ ਕਿਹੜਾ ਲੈ ਕੇ ਜਾਣਾ, ਫੋਰਡ ਲੈ ਕੇ ਜਾਣਾ ਕਿ ਦੂਆ? ਹੈਂ, ਫੋਰਡ ਹੀ। ਨਾਲ ਦੂਏ ਨੂੰ ਲੱਗਿਆ ਹੋਇਆ ਲਾਈਟਾਂ ਲੂਟਾਂ ਕਰਾਉਣ।
ਸੈੱਟ ਕਰਾਈਆਂ ਉਧਰ ਦੋ ਲਾਈਟਾਂ ਸੈੱਟ ਕਰਨੀਆਂ ਆਈਆਂ ਉਧਰ, ਲਾਈਟਾਂ ਬਾਅਦ ਮਾ ਲਵਾਈ ਨਾ।
ਹਾਂ।
ਨਾਟ ਨੂਟ ਜੇ ਬਾਅਦ ਮਾ ਲਵਾਏ ਤੇ।
ਅੱਛਾ।
ਉਹ ਆਇਆ ਪਿਆ ਤਾਂ ਹੁਣ ਉਰੇ।
ਉਰੇ ਕਿਆ ਕਰਨ ਆਇਆ ਤਾ ਅੱਜ? ਰਾਤ ਆਇਆ ਤਾ ਨਾ?
ਕੱਲ੍ਹ ਦਾ ਆਇਆ ਵਾ ਇਹਨਾਂ ਦੇ।
ਅੱਛਾ।
ਅੱਛਾ।
ਫਿਰ ਕਹਿੰਦਾ ਜਿੱਦਣ ਮੈਂ ਆਊਂਗਾ ਉਦਣ ਕਰ ਦੂੰਗਾ।
ਠੀਕ ਆ, ਠੀਕ ਆ। ਚੱਲ ਆ ਜਾਂਦਾ ਬੰਦਾ, ਐ ਨਹੀਂ ਹੈਗਾ। ਸਾਡਾ ਰੰਗ ਵਾਲਾ ਤੰਗ ਕਰਦਾ ਥੋੜਾ ਜਿਹਾ।
ਉਹਨੇ ਵੀ ਆ ਜਾਣਾ, ਮੈਨੂੰ ਕਿਹਾ ਵਾ, ਕਹਿੰਦਾ ਆ
ਲੈ, ਚਾਚੇ ਤਾਂ ਰੋਜ਼ ਹੀ ਫੋਨ ਕਰ ਦਿੰਦਾ।
ਬਾਈ, ਮੈਨੂੰ ਤਾਂ 2 ਮਹੀਨੇ ਹੋ ਗਏ ਕਹੇ ਨੂੰ, ਨਹੀਂ ਆਉਂਦਾ।
ਹੈਂ? ਆ ਦਲਬੀਰ ਦਾ ਕਰ ਗਿਆ ਹੈ, ਸਕੰਜੇ ਰਹਿ ਗਏ।
ਦੁੱਲੇ ਨੇ ਮਸ਼ੀਨ ਲਿਆਂਦੀ, ਫਿਰ ਦੁੱਲੇ ਦੀ ਕਰਾ ਦੇਣਾ ਸੀ।
ਮਸ਼ੀਨ ਲਿਆਇਆ, ਉਹ ਰੰਗ ਵਧੀਆ ਕਰਿਆ ਪਿਆ ਉਹਨੇ।
ਹੋਇਆ ਬੰਦੇ ਕੋਈ ਵੀਡੀਓ ਦੇਖਦੇ ਆ।
ਅੱਛਾ।
ਉਹ ਕਹਿੰਦਾ ਬਾਈ ਤੁਹਾਡੀ ਵੀਡੀਓ ਦੇਖਦੇ, ਕਹਿੰਦਾ ਉਹਨਾਂ ਪਾਇਆ ਪਿਆ ਮੈਂ ਰੰਗ ਕਰਨ ਗਿਆ ਵਾ ਵੀ ਦੂਰ ਹੈ।
ਅੱਛਾ।
ਫਿਲੌਰ ਗਿਆ ਵਾ, ਫਿਲੌਰ।
ਅੱਛਾ।
ਉਹ ਕਹਿੰਦਾ ਮੈਂ ਹੁਣ 2-3 ਦਿਨ ਹੋ ਗਏ ਉਰੀ ਆ, ਕਹਿੰਦਾ ਮੈਂ ਆ ਜਾਣਾ ਇੱਕ ਅੱਧੇ ਦਿਨ ਚ, ਫਿਰ ਮੈਂ ਕਰਕੇ ਜਾਊਂਗਾ, ਆਉਂਦਾ ਹੀ ਥੋੜਾ ਹੀ ਕਰੂਗਾ ਇਹਦਾ।
ਠੀਕ ਆ, ਠੀਕ ਆ।
ਯਾਰ।
ਆਹੋ, ਕੋਈ ਨਹੀਂ, ਚੱਲ 5-4 ਦਿਨ ਹੁਣ ਉੱਧਰ ਇੱਧਰ। ਬਾਕੀ ਛੱਡ ਕੇ ਆਉਣਾ ਨਾ ਫੋਰਡ ਉਹਦੇ ਕਰਕੇ। ਹਾਂ।
ਮਹੀਨਾ ਹੋ ਗਿਆ।
ਨਾ ਹੁਣ ਤੇ 5-4 ਦਿਨ ਮੰਨ ਲਾ।
ਹੋਰ ਇੰਨੇ ਨੂੰ ਫਾਲੇ ਨੇ ਜੰਗ ਨੇ ਖਾ ਲੈਣੇ।
ਉਹ ਮੈਂ ਤਾਂ ਹੀ ਤਾਂ ਉਹ ਧੋਇਆ ਨਹੀਂ ਕੱਲ ਸਕੰਜਾ, ਐਂ ਮਾਰਤਾ ਵਿੱਚ ਜਿਹੜਾ ਹੱਥ ਉੱਥੇ ਜਾਂ ਮਾਰ ਕੇ ਐਂ ਚੰਗੀ ਤਰ੍ਹਾਂ।
ਇੰਨਾ ਕੰਮ ਤਾਂ ਪੱਟ ਪਾਤੀ, ਹੋਰ ਕਿਆ ਤਾਂ।
ਹੈਂ?
ਬੈਟ ਬਾਟ।
ਹਾਂ।
ਟਰਾਲਾ ਖੋਲੋ ਯਾਰ, ਆਹ ਫੋਰਡ ਵਾਲਾ।
ਇਹ ਕਿੱਥੇ ਲਾਉਣਾ ਹੁਣ? ਫੋਰਡ ਨਾਲ ਹੈ ਓਏ।
ਉਹ ਤੂੰ ਖੋਲ ਸਕੰਜਾ।
ਫੋਰਡ ਨਾਲ ਦੇਖ ਕਿੰਨਾ ਸੋਹਣਾ ਲੱਗਦਾ ਟਰਾਲਾ।
ਟਰੈਕਟਰ ਬਾਹਰ ਅੰਦਰ।
ਨੀਲਾ ਹੀ ਨੀਲਾ ਹੋਇਆ ਪਿਆ ਭਾਈ।
ਇਹ ਖੋਲਣਾ ਕਿੱਥੇ ਟਰੇਲਾ?
ਫੋਰਡ ਪਰ ਵੀ ਪੈਸੇ ਚੰਗੇ ਲੱਗੇ ਵੇ, ਟਰਾਲੇ ਪਰ ਵੀ ਦਲਵੀਰ ਨੇ ਰੰਗ ਲਾ ਕਰਾਤਾ ਹੁਣ।
ਹਾਂ, ਟਰਾਲੇ ਦੀ ਜ਼ਿੰਦਗੀ ਬਣਾ ਗਿਆ, ਇਹੋ ਜਿਹਾ ਹੈ ਨਹੀਂ ਤਾਂ ਟਰਾਲਾ।
ਤਾਂ ਜੀ ਨਹੀਂ ਕਰਦਾ ਹੋਰ ਤੇ ਰੰਗ ਕਰਾਉਣ ਨੂੰ, ਹੁਣ ਦੇਖਿਆ ਹੋਇਆ।
ਪੰਗਾ ਤਾਂ ਆਹੀ ਹੈ, ਨਹੀਂ ਪੈਂਟਰ ਤਾਂ ਹੋਰ ਵੀ ਬਹੁਤ ਹੈ ਯਾਰ।
ਮੈਂ ਕਹੂੰਗਾ ਵੀ ਨਵਾਂ ਟਰਾਲਾ।
ਜੇ ਹੁਣ ਭਾਈ ਨਾ ਹੀ ਆਇਆ ਫੇਰ ਤਾਂ ਬੇਬਸੀ, ਉਹ ਤਾਂ ਕਰਾਉਣਾ ਹੀ ਕਰਾਉਣਾ ਸੀ।
ਹਾਂ।
ਹੈ ਕਿ ਨਹੀਂ? ਹੋਰ।
ਫੇਰ ਤਾਂ ਕਿਰਾਏ ਦਾ ਲੈ ਬਈ।
ਟਰਾਲਾ?
ਦਿਖਦਾ ਚਮਕਦਾ ਹੈ।
ਕਹਿ ਦੂ ਕੋਈ ਪੁਰਾਣਾ ਟਰਾਲਾ।
ਨਾ ਜੀ ਨਾ, ਇਹ ਤਾਂ ਐਂ ਲੱਗਦਾ ਵੀ ਅੱਜੇ ਬਣਵਾ ਕੇ ਲਿਆਂਦਾ।
ਹਾਂ, ਧੀਰੇ ਨੂੰ ਮੈਂ ਕਿਹਾ, ਮੈਂ ਧੀਰੇ ਦੇਖਦਾ ਤੇਰੇ ਵਾਲੀ ਆ ਇਹ।
ਪਛਾਣਿਆ ਨਹੀਂ ਹੈ।
ਪਛਾਣੇ ਨਹੀਂ ਹੁੰਦਾ, ਮੈਂ ਦੇਖ ਲਾ ਫਿਰ। ਚਿੱਟੀ ਲਿਆ
ਉਹ ਕਾਲਾ, ਕਾਲਾ, ਕਾਲਾ ਹੀ ਆ।
ਮੈਂ ਇੱਕ 30 ਦਾ ਲਿਆ ਤਾ।
22 ਦਾ।
ਇੱਕ 22 ਦਾ, ਮੈਂ ਉਹੀ ਆ ਤੇਰਾ ਇੱਕ 22 ਵਾਲਾ ਇਹ।
ਦੇਖ ਲੈ ਨਾਲੇ ਭਾਰਾ ਟਰਾਲਾ ਹੈ ਨਾ।
ਹਾਂ।
ਹੋ ਵੀ ਇਹਨੂੰ 5-4 ਸਾਲ ਗਏ।
ਹੋਰ ਨਾਲੇ 14 ਫੁੱਟ ਆ।
137। 137, 38 ਕੁਇੰਟਲ ਗੰਨਾ ਤਰ ਗਿਆ ਵਾ ਮੇਰੇ ਪਰ।
ਇਹਦੇ ਪਰ।
ਹਾਂ। ਪਹਿਲਾਂ ਵਧੀਆ ਰਿਹਾ ਯਾਰ।
ਨਾ, ਜਾਂ ਚੰਗਾ ਰਹਿ ਗਿਆ, ਲੈ ਗਿਆ। ਪਰ ਟਰਾਲੇ ਪਰ ਰੀਝਾਂ ਲਾ ਕੇ ਗਿਆ ਪਿਆ। ਉੱਪਰ ਤੇ ਤਰਪਾਲ ਵੀ ਪੀਲੀ ਬਹੁਤ ਸੋਹਣੀ ਲੱਗਦੀ ਆ। ਉਹ ਵਿੱਚ ਚਾਚੇ ਪਾਈ ਕੋਈ, ਥੱਲੇ ਪਾਈ ਆ ਕੋਈ ਚੀਜ਼ ਤਰਪਾਲ ਦੇ।
ਕਿਆ?
ਕਿ ਨਹੀਂ?
ਪਾਈ ਆ।
ਟਰਾਲਾ ਅੰਦਰ ਖੜਨਾ ਇਹ।
ਥੱਲੇ ਪੱਲੀ ਪਾਈ ਬਾਈ।
ਫੇਰ ਜੱਗੇ ਨਾਲ ਦੇ ਲਾ ਦੇ।
ਹਾਂ।
ਉੱਥੇ ਵੜ ਜੂਗਾ ਨਾ ਟੀਨਾ ਥੱਲੇ?
ਹਾਂ।
ਉੱਥੇ ਲਾ ਦਿੰਦੇ ਆ।
ਉੱਥੇ ਹੀ ਲਾਉਣਾ ਪੈਣਾ।
ਇਹਨੂੰ ਖੋਲੀਏ ਸਾਹਿਬ ਜੀ, ਉਹ ਤਾਂ ਦੂਆ ਟਰੈਕਟਰ ਕੱਢ ਬਾਪੂ।
ਮੈਂ ਉਹਨੂੰ ਲੈ ਕੇ ਚੱਲਦਾ ਆਪਣੇ ਵਾਲੇ ਨੂੰ, ਤੂੰ ਆਹ ਲੈ ਆ ਇਹਨੂੰ।
ਉਹ ਟਰੈਕਟਰ ਨੂੰ ਅਰਜਨ ਨੂੰ ਐਂ ਲੈ ਜਾ ਘਰ ਨੂੰ।
ਹਾਂ।
ਉਹ ਯਾਰ ਸਕੰਜਾ ਉੱਥੇ ਡਿੱਕਾ ਕਰਦਾ ਬਾਈ।
ਕੁਛ ਨਹੀਂ ਕਰਦਾ, ਲੈ ਜਾ।
ਉਹ ਇੱਥੇ ਖੋਲ ਦੇ ਸਕੰਜੇ ਨੂੰ। ਬਾਕੀ ਬਈ ਹੁਣ ਚੱਲਦੇ ਆਂ ਲੈ ਕੇ। ਅੱਜ ਵੀ ਲਾਈਟ ਦੇਖਤਾ ਜਾਨਣਾ। ਉਹ ਉਰੇ ਨੂੰ ਆ ਤਾਂ।
ਰਾਮਗੜੀਏ ਨੂੰ ਕਹਿਣਾ ਪੈਣਾ
ਕਿਆ?
ਵੀ ਲਾਈਟ ਦੇ ਦੇ ਜੀ ਕੋਈ। ਕਿੰਨੇ ਦੀ ਆਈ ਹੈ?
ਥੱਲੇ ਲੋਟ ਆ, 1200 ਦੀ ਆ।
ਆ ਇੱਥੇ ਦਾ ਬਾਈ ਫੁੱਟੀ ਨਹੀਂ ਲਾਈਟ ਇਹ।
ਉਹ ਨਹੀਂ ਫੁੱਟਦੀ ਚਾਚੇ, ਕਿਵੇਂ
ਫੇਰ ਕਿੱਥੇ ਰੱਖ ਬਾਪੂ?
ਦੇਖ ਲਈ ਤੂੰ
ਫੁੱਟ ਜੂਗੀ ਯਾਰ?
ਬਾਪੂ ਇਹਦਾ ਵੀ ਕੌੜੀ ਹੈ ਨਾ ਵੀ ਮੈਂ ਦੇਖ ਲਿਆ।
ਹੈਂ,
ਨਵਾਂ ਟਰੈਕਟਰ ਹੈ, ਥੋਂ ਥੋਂ ਬੈਲਟ ਆ ਉਹਦੇ ਕਿੱਥੇ ਹੀਸੇ ਪੱਤੀ ਵੈਲਡ ਕਰਾਈ ਆ।
ਕਿੱਥੇ ਉਹ ਬੈਲਟ ਥੋੜੀ ਆ, ਉਹ ਤਾਂ ਹੁਣ ਕਰ ਦੇਣੀ ਸਾਫ, ਤੂੰ ਦੇਖੀ ਸਪਰੇਅ ਮੰਗਾ ਲਈ, ਓਰੀਜਨਲ ਸਪਰੇਅ ਆ।
ਦੇਖੀ ਬਾਪੂ, ਹੈ ਹਿੱਸੇ ਪਰ ਦੇਖ ਲੈ।
ਉੱਥੇ ਕਿੱਥੇ ਰਹਿਣੀ ਯਾਰ, ਝੁੰਡੇ ਝਾਂਡਿਆਂ ਚ ਲਾਈਟ
ਨਹੀਂ ਹਿੱਲ ਨਹੀਂ ਸਕਦੀ, ਤੂੰ ਦੇਖ ਲਈ।
ਪਾਸੇ ਪਾਸੇ ਤਾਂ ਭੈਣ ਚੋ ਰੰਗ ਨਹੀਂ ਰਹਿੰਦਾ ਥੱਲੇ ਹਿੱਸੇ ਪਰ ਯਾਰ।
ਨਹੀਂ ਹਿੱਲਦੀ, ਤੇਰੇ ਸਾਹਮਣੇ ਰੱਖਣੀ ਆ, ਦੇਖੀ ਜਾ।
ਲਾਈਟ ਰਹਿ ਜੂਗੀ। ਦੇਖ ਤਾਂ ਸਹੀ। ਕੋਈ ਨਾ ਕੋਈ ਤੂੰ ਤੈਨੂੰ ਰੱਖ ਲੂੰਗਾ, ਤੂੰ ਰੱਖ ਲੂੰਗਾ।
ਹੈਂ ਹਾਂ
ਓਏ ਲੋੜੇ ਨਹੀਂ ਜਦ ਆਪਣੀ ਜੀਰੀ ਜੂਰੀ ਵੱਢਣੀ ਆ, ਖੋਲ ਦੇ ਬਸ, ਪੱਤੀ ਰਹਿਣ।
ਦੋ ਨਾਟ ਆ।
ਸੋਹਣੀ ਲੱਗਦੀ ਲਾਈ ਹੋਈ ਨਾ।
ਪਰ ਲਾਈਟ ਦੇਖੋ ਬਾਈ, ਚਾਨਣਾ ਥੱਲੇ ਅੱਖਾਂ ਅੰਨੀਆਂ ਕਰਦੀ ਆ, ਥੱਲੇ ਨੂੰ ਕਰ ਦੇਣੀ, ਥੋੜੀ ਉੱਚੀ ਆ।
ਥੱਲੇ ਲਵਾਤੀ ਹੈ
ਚੱਕ ਕੋਈ ਉਹ ਨਹੀਂ ਤੇ ਯਾਰ ਬੈਂਫਰ ਕਰਕੇ ਮੂਹਰੇ ਨਹੀਂ ਦਿਖਦਾ ਚਾਚੇ, ਇੱਕ ਧੁੰਦ 'ਚ ਜਮਾ ਹੀ ਨਹੀਂ ਦਿਖਦਾ।
ਬਾਈ, ਇੰਨੀਆਂ ਲਾਈਟਾਂ ਕਿੰਨੀਆਂ ਕਿ ਅਸੀਂ ਥੱਲੇ। ਉਹ ਹਾਂ ਲਾ, ਆਹ ਉੱਚੀ ਇਹਦਾ ਹੋ ਗਿਆ, ਇਹਦਾ ਬੈਂਪਰ ਜ਼ਿਆਦਾ ਉੱਚਾ ਹੋ ਗਿਆ ਹਨਾ।
ਹਾਂ ਇੱਕ ਉਹ ਦੇਖ ਦੇਖ ਉੱਪਰ ਤੇ ਰੋਕਣਾ, ਉਹਦੇ ਉੱਪਰਲੀ ਹੈਗੀ ਆ, ਉਹਨੇ ਥੱਲੇ ਚਾਨਣਾ ਕਰਨਾ ਇਹਨੇ ਪੂਰਾ।
ਹਾਂ ਠੀਕ ਹੈ,
ਉਹੀ ਲਾਈਟਾਂ ਲਾਤੀਆਂ ਜੀ।
ਵਧੀਆ ਕਰਿਆ ਭਾਈ, ਵਧੀਆ ਕਰਿਆ।
ਲੈ ਫਿਰ ਉਹ ਬਿਜਲੀ ਘਰ ਦੇਖਣਾ।
ਬਿਜਲੀ ਘਰ ਵੀ ਦੇਖ ਲਿਆ, ਦੇਖ ਲਿਆ।
ਦੱਸਦੀ ਨੇ ਬਿਜਲੀ ਘਰ ਫੇਰ ਬੈਟਰੀ ਗਈ ਬਾਪੂ ਜਿਹਦੇ ਹਿਸਾਬ ਨਾਲ
ਨਹੀਂ ਹੁਣ ਨਹੀਂ ਬੈਟਰੀ ਹਿਲਦੀ,
ਓਏ
ਲੱਗਿਆ ਵਾ।
ਅਲਟਰਨੇਟਰ ਇਹ ਨਹੀਂ ਖਿੱਚਦੀਆਂ।
ਇਹ ਲਾਈਟਾਂ ਨਾਲ ਨਹੀਂ ਖਿੱਚਣੀ ਬੈਟਰੀ, ਇਹਦਾ ਬੂਫਰ ਖਿੱਚਦਾ ਹੈ, ਬੂਫਰ ਬਾਫਰ ਖਿੱਚਦੇ ਬੈਟਰੀ।
ਹਾਂ ਨਾ ਕਰਾਤਾ ਅਲਟਰਨੇਟਰ ਚੇਂਜ ਆ, ਦੇਖ ਬੱਤੀ ਲੱਗ ਗਈ, ਅਲਟਰਨੇਟਰ ਗੱਡੀ ਵਾਲਾ ਰਖਾਤਾ, ਬੈਟਰੀ ਨਵੀਂ ਰਖਾਤੀ, ਹੁਣ ਵੀ ਰਖਾ
ਅੱਛਾ
ਇਹ ਉੱਚਾ ਲੱਗਿਆ ਪੱਤੀ ਲਾ ਕੇ ਸਾਹਿਬ ਤਾਂ।
ਜੋ ਨਾ ਬਾ। ਇੰਨਾ ਕੁ ਜੋੜ ਪਿਆ ਦੇਖ, ਆ ਦੇ ਇੰਨਾ ਕੁ ਆ ਪੀਸ ਪਿਆ ਇੰਨਾ
ਛੋਟਾ ਜਿਹਾ ਗੱਡੀ ਵਾਲਾ ਲਵਾ
ਅੱਛਾ ਅੱਛਾ, ਬੜਾ ਅਲਟਰਨੇਟਰ ਦਾ ਬਹੁਤ
ਗੱਡੀ ਵਾਲਾ 120 ਐਂਪੀਅਰ ਦਾ।
ਫਿਰ ਐਂ ਕਰੀ ਬੋਲੋ, ਆ ਮੰਜਾ ਕਰਦੇ ਖੜਾ ਉੱਧਰ ਰੱਖੀ ਪਰ ਇੰਜਨ ਨੂੰ ਅੰਦਰ, ਇਹਨੂੰ ਲਿਆ ਕੇ ਪਰਲੇ ਪਾਸੇ ਖੋਲ ਦੇ ਸਕੰਜੇ ਨੂੰ, ਠੀਕ ਹੈ?
ਨਾ ਠੀਕ ਆ। ਹਾਂ
ਹਾਂ ਡੰਗਰਾਂ ਕਿੰਨੀ ਖੋਲ ਕੇ ਇਹਨੂੰ ਟਰੈਕਟਰ ਬਾੜ ਕੇ ਅੰਦਰ, ਫੇਰ ਦੂਆ ਟਰੈਕਟਰ ਲਿਜਾਈ
ਚੱਲ ਫਿਰ ਤੂੰ
ਚੱਲ ਲੈ ਆ ਘਰ ਨੂੰ ਫਿਰ, ਮੈਂ ਚੱਲਿਆ।
ਆ ਲੈ ਆ ਜੈਕਟ ਜੀ ਆਪਣੀ।
ਆ ਜਾ।
ਆ ਖਲਾ ਦੀ ਉੱਥੇ।
ਸਾਹਿਬ ਜੀ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਾਹਿਬ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ ਡਿਠਿਆਂ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਆ ਕਰ ਨਾਮ ਲਿਆ ਵਸਾਏ। ਸਭ ਥਾਈਂ ਹੋਏ ਸਹਾਇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਸਭ ਥਾਈਂ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰਾਂ ਦਾ ਧਿਆਨ ਧਰ ਕੇ ਗੁਰ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਟਿਆਂ ਜੱਟਿਆਂ ਤਪੇ ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਬਾਈ ਦੇਗ ਕੰਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਗੁਰ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਸੀ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ ਤਾਂ ਨਾਲਿਆਂ ਨਾਲ ਚਰਾਏ ਗਏ, ਤਿਨਾਂ ਸਿੰਘ ਸਿੰਘਣੀਆਂ ਤੇ ਭੁਜੰਗ ਫੌਜਾਂ ਦੀ ਉੱਚੀ ਤੇ ਸੁੱਚੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਗੁਰ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ
ਪੰਜਾਂ ਤਖਤਾਂ ਸਮੂਹ ਗੁਰਦੁਆਰਿਆਂ ਦਾ ਧਿਆਨ ਧਰ ਕੇ ਗੁਰ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦਸਾਂ ਪਾਤਸ਼ਾਹੀਆਂ ਦੀ ਜੋਤ।
ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਮਹਾਰਾਜ। ਆਪ ਜੀ ਦੀ ਗੁਰਬਾਣੀ ਦਾ ਫਰਮਾਨ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨਾ ਘਾਇਓ, ਖੇਟ ਜੋ ਮਾਂਜੋ ਸੂਰਮਾ ਅਬ ਜੂਝਨ ਕੋ ਜਾਇਓ, ਸੂਰਾ ਸੋ ਪਹਿਚਾਨੀਐ ਜੋ ਲੜਾ ਦੀਨ ਕੈ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨ ਛੱਡੈ ਖੇਤ।
ਦਿਨ ਕਹੇਗਾ ਪੁਰਜਾ ਪੁਰਜਾ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਆਪ ਜੀ ਦੀ ਪਰਿਵਾਰ ਦੇ ਸ਼ਹੀਦਾਂ ਤੱਕ ਸਮੂਹ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ ਹੋਰ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਆਪ ਜੀ ਦੇ ਬੱਚਿਆਂ ਵੱਲੋਂ ਕੋਟਾਨ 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 ਪ੍ਰਣਾਮ ਪ੍ਰਣਾਮ ਕਰਦੇ ਹੋਏ ਸਮੂਹ ਨਗਰ ਪਿੰਡ ਮਾਹਲਾ ਦੀ ਸੰਗਤ ਵੱਲੋਂ ਅਤੇ ਨੌਜਵਾਨ ਵੀਰਾਂ ਵੱਲੋਂ ਲੰਗਰ ਲਈ ਜਾਣ ਲਈ ਸਵੇਰੇ ਟਰਾਲੀ ਤਿਆਰ ਹੈ ਜੀ। ਰਸਤੇ ਦੀਆਂ ਵਾਧਾਂ ਘਾਟਾਂ ਦੇ ਵਿੱਚ ਮਹਾਰਾਜ ਜੀਓ ਆਪ ਜੀ ਨੇ ਕਿਰਪਾ ਕਰਨੀ, ਮਿਹਰ ਕਰਨੀ, ਦਇਆ ਕਰਨੀ, ਆਪ ਜੀ ਦੇ ਨਾਲ ਹੋ ਕੇ ਸਹਾਈ ਚੱਲਣਾ ਜੀ। ਜੋ ਮੰਗੈ ਠਾਕੁਰ ਰਤਨ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ।
ਸੋਈ ਸੋਈ।
ਈਹਾ ਊਹਾ ਸੱਚੋ ਵਾਦੇ ਮਹਾਰਾਜ ਮੱਕਾ ਅਨੁਸਾਰ ਮਹਾਰਾਜ ਜੀ ਆਪ ਜੀ ਦੇ ਬੱਚੇ, ਆਪ ਜੀ ਨੇ ਆਪਣੇ ਬੱਚਿਆਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਦੇ ਹੋਏ ਇਸੇ ਤਰ੍ਹਾਂ ਹੀ ਸੇਵਾ ਨਿਭਾਉਣ ਦੇ ਬਲ ਤੇ ਬੁੱਧੀ ਬਖਸ਼ਣੀ ਜੀ। ਕਾਰੋਬਾਰਾਂ ਵਿੱਚ ਬਰਕਤਾਂ ਪਾਉਣੀਆਂ, ਦੁਸ਼ਟ ਨੀਤੀਆਂ, ਮਾੜੀਆਂ ਕ੍ਰਿਤੀਆਂ, ਮਾੜੀ ਸੰਗਤ ਤੋਂ ਬਚਾਉਂਦੇ ਹੋਏ ਨਾਮ ਬਾਣੀ ਦੇ ਨਾਲ ਜੁੜ ਕੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਦੀਆਂ ਦਾਤਾਂ ਬਖਸ਼ਣੀ ਜੀ। ਇਸ ਵੇਲੇ ਚੱਲਣ ਦੀ ਆਗਿਆ ਬਖਸ਼ੋ। ਫਿਰ ਸਹੀ ਪਿਆਰੇ ਮੇਲ ਮਿਲਾਉਣੇ ਜਿਨ੍ਹਾਂ ਨੇ ਮਿਲਿਆ ਤੇ ਆਪ ਜੀ ਦਾ ਨਾਮ ਚਿੱਤ ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ। ਲੋ ਭਾਈ, ਚੱਲਿਆ ਪਹਿਲਾ ਟਰਾਲਾ, ਚੱਲੀ ਸੰਗਤ।
ਚਲੋ ਬਾਈ ਤਿਆਰੀ ਆ। 7 ਵੱਜ ਗਏ ਬਾਈ ਪੂਰੇ। ਤੇ ਬਾਕੀ ਬਾਈ ਹੌਲੀ ਹੌਲੀ ਕਰਦੇ ਕਰਦੇ ਟਰਾਲੀ ਬੰਦੇ ਬਹੁਤ ਹੋ ਗਏ, ਜਾਣਾ ਤਿੰਨ ਚਾਰ ਜਣਿਆਂ ਨੇ ਤਾਂ ਪਹਿਲਾਂ।
ਹਾਂ, ਤਿੰਨ।
ਤੇ ਬਾਕੀ ਚਲੋ ਜਿੰਨੇ ਅੱਜ ਜਾਂਦੇ ਵਧੀਆ ਹੀ ਆ। ਸਤਿ ਸ਼੍ਰੀ ਅਕਾਲ ਜੀ।
ਹਾਂ ਹਾਂ, ਬਾਕੀ ਚਲੋ
ਹਨਾ,
ਬਾਕੀ ਦੋ ਟਰਾਲੇ ਬਾਈ ਕੱਲ੍ਹ ਨੂੰ ਜਾਉਂਗੇ।
ਦੋ ਕੱਲ੍ਹ ਨੂੰ ਜਾਉਂਗੇ।
ਲੱਗੋ ਟਾਈਮ ਨਾਲ ਭਾਈ ਨੇੜੇ ਨੂੰ।
ਬਾਕੀ ਫੋਨ ਕਰ ਦਿਓ ਭਾਈ ਜਾ ਕੇ।
ਹਾਂ, ਜਾ ਕੇ ਪਹੁੰਚ ਕੇ ਫੋਨ ਕਰ ਦਿਓ।
ਹਾਂ, ਫੋਨ ਕਰ ਦਿਓ।
ਜਾਇਓ ਹੌਲੀ ਹੌਲੀ, ਕੋਈ ਗੱਲ ਨਹੀਂ। ਬਾਕੀ ਸੰਗਤ ਪੈ ਗਈ।
ਤੇਰੇ ਕੋਲ ਨਹੀਂ ਹੈਗਾ।
ਇੱਕ ਵਾਰ ਜੋਰੇ ਨੂੰ ਪੁੱਛ ਲਈ ਵੀ ਲੰਘ ਗਿਆ ਕਿ ਜਾਣਾ ਉਹਨੂੰ। ਉਹ ਲਵਪ੍ਰੀਤ ਉਹ ਪਿਆ ਏ।
ਹਾਂਜੀ ਚਾਚਾ ਜੀ, ਤਿਆਰੀ ਆ ਭਾਈ?
ਹਾਂਜੀ ਹਾਂ ਬਾਈ, ਚੱਲੇ ਬਾਈ ਪਹਿਲਾਂ ਟਰਾਲਾ। ਜਗ੍ਹਾ ਦਾ ਵੀ ਥੋੜਾ ਐਤਕੀ ਔਖਾ ਆ, ਇਸ ਕਰਕੇ ਨਹੀਂ ਤੇ ਕੱਲ ਨੂੰ ਇਹ ਸਭ ਨੇ ਜਾਣਾ ਤਾਂ।
ਹਾਂ
ਆਹ ਟਰਾਲਾ ਹੁਣ ਤਾਂ ਹੀ ਅੱਜ ਪਹਿਲਾਂ ਭੇਜਿਆ ਵੀ ਜਾ ਕੇ ਥੋੜਾ ਜਗ੍ਹਾ ਜੁਗਾ ਵੀ ਸੈਟਿੰਗ ਕਰ ਲੂੰਗੀ ਆਪਣੀ,
ਹਾਂ ਹਾਂ,
ਲੀਡ ਲੈ ਲਾ ਉਹਦੇ ਕੋਲ ਅੱਗੇ ਕੋਲ।
ਠੀਕ ਹੈ ਨਾ?
ਟਾਈਮ ਨਾਲ ਪਹੁੰਚ ਜੂਗੇ ਨਾਲੇ ਹੁਣ।
ਤੇ ਟਾਈਮ ਨਾਲ ਕਿਉਂ ਔਖਾ ਹੋ ਜਾਂਦਾ ਬਾਅਦ ਚ ਫਿਰ ਕੁਛ ਨਾ ਕੋਈ ਗੱਡੀ ਟਰੱਕ।
ਹਾਂ, ਉਹੀ ਤਾਂ ਹੈ, ਇਕੱਠੇ ਟਰਾਲੇ। ਹਾਂ,
ਪਿਛਲੀ ਵਾਰ ਆਪਾਂ ਗਏ ਤੇ ਬੜਾ ਟਰਾਲਾ ਖੜ ਗਿਆ ਤਾ ਉੱਥੇ, ਔਖਾ ਰਿਹਾ ਫਿਰ ਸਾਨੂੰ ਉੱਧਰ ਉੱਧਰ ਸੈਟਿੰਗ ਕਰਨੀ।
ਬਹੁਤ ਔਖਾ ਕਰਨਾ ਪਿਆ ਸਾਈਡ ਹੋ ਗਏ।
ਇਸ ਕਰਕੇ ਅੱਜ ਹੋਰ ਇੱਕ ਦਿਨ ਪਹਿਲਾਂ ਭੇਜਣ ਲੱਗੇ ਇੱਕ ਟਰਾਲਾ।
ਹਾਂ ਹਾਂ, ਪਹਿਲਾਂ ਸੁੱਖ ਨਾਲ ਤਿੰਨ ਜਣੇ ਤੇ, ਰੱਬ ਦੀ ਮਿਹਰ ਹੈ ਜੀ, ਉਹੀ ਦੇਖ ਲੈ ਹੁਣ।
ਬੰਦੇ ਵੀ ਆਪਣੇ ਚੱਲੇ 8-10 ਜਣੇ, ਹੁਣ ਦੇਖ ਲਓ ਹੁਣ 8-10 ਜਣੇ ਹੋ ਗਏ।
ਹਾਂ, ਬਾਕੀ ਬਾਈ ਪਿੰਡ ਮਾਹਲਾਂ ਦਾ ਲੰਗਰ ਲੈ ਕੇ ਚੱਲੀ ਸੰਗਤ।
ਹਾਂਜੀ ਬਾਈ।
ਮਿਹਰ ਭਰਿਆ ਹੱਥ ਰੱਖੇ ਮਾਲਕ।
ਸਹੀ ਗੱਲ ਆ ਬਾਈ, ਬਾਬਾ ਆਪੇ ਕਰਾਈ ਜਾਂਦਾ।
ਆ ਬਾਈ ਜਾਕੀ ਦਾ।
ਹਾਂ, ਲੈ ਕੇ ਚੱਲੇ ਆ ਪੈਰ ਝਾੜਨ ਨੂੰ।
ਲੈ ਜਾਓ, ਲੈ ਜਾਓ, ਨਾ ਨਾ, ਕੋਈ ਚੱਕਰ ਨਹੀਂ, ਜੋ ਮਰਜੀ। ਬਾਕੀ ਆ ਸਾਡਾ ਬੰਦਾ ਪੱਕਾ ਏ, ਇਹ ਚੱਲਿਆ ਤਾਂ ਇਹਦੇ ਨਾਲ ਦੋਹੇ ਭਾਈ ਤਿਆਰ ਹੋ ਗਏ ਇਹਦੇ ਵੀ। ਇਹ ਪਹਿਲਾਂ ਹੀ ਚੱਲੇ ਐਡਵਾਂਸ ਇਹ ਨਾ, ਤਿੰਨੇ, ਇਹ ਤਿੰਨੇ ਹੋ ਗਏ, ਫਿਰ ਦੋ ਚੱਲੇ ਨਾਲ ਇਹਦੇ। ਬਾਕੀ ਭਾਈ ਐਡਵਾਂਸ ਦੇਖੋ,
ਚਲੋ ਬਾਈ।
ਭਾਂਡੇ ਭੁੰਡੇ ਲੱਦ ਦਿੱਤੇ ਆ ਟਰਾਲੇ 'ਚ ਤੇ ਸੰਗਤ ਲੱਦਣ ਲੱਗੀ। ਚਲੋ ਹੋ ਜਾਓ ਪੁੱਤ ਅੱਗੇ ਨੂੰ, ਸੈਟਿੰਗ ਕਰ ਲਓ।
ਸਾਰੀਆਂ ਰਜਾਈਆਂ ਪੱਧਰੀਆਂ ਕਰਕੇ ਰੱਖ।
ਰਜਾਈਆਂ ਰਜੂਈਆਂ ਪੱਧਰੀਆਂ ਕਰੋ ਐਨ।
ਉਹ ਪਿੱਛੇ ਤੇ ਹੀ ਲਾਈ ਜਾਣੇ ਇਹਨਾਂ ਨੇ ਯਾਰ।
ਹਾਂ, ਇਹਦੇ ਲਈ।
ਬਾ ਪਿੱਛੇ ਤੇ ਹੀ ਲਾਈ ਜਾ।
ਉੱਥੇ ਤੇ ਆਵਾਜ਼ ਘਟਾਈ ਜਾਇਓ ਤੁਸੀਂ। ਚਲੋ ਬਾਕੀ ਭਾਈ ਚੱਲੀ ਸੰਗਤ।
ਬਾਕੀ ਵਿੱਚੇ ਬੈਠੇ।
ਲੋ ਜੀ, ਚੱਲੀ ਸੰਗਤ। ਪਹਿਲਾ ਟਰਾਲਾ ਚੱਲਿਆ। ਓ ਸ੍ਰੀ ਅਕਾਲ।